ਹੈ ਕਿ ਜਿਹੜੇ ਆਪਾਂ ਇਹ ਲਾ ਕੇ ਸਟਿੱਕਰ ਤਾਂ ਕਿ ਬਚਾਅ ਹੋ ਸਕੇ।
ਤੇ ਮੈਡਮ ਜੀ, ਇੱਦਾਂ ਦੇ ਉਪਰਾਲੇ ਹਾਦਸੇ ਵੀ ਬੜੇ ਹੁੰਦੇ ਆ, ਇਹਦਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਆਮ ਲੋਕਾਂ ਨੂੰ ਮੈਂ ਇਹ ਕਹਿੰਦੀ ਹਾਂ ਕਿ ਹਮੇਸ਼ਾ ਆਪਣੀਆਂ ਗੱਡੀਆਂ ਦੇ ਉੱਤੇ ਰਿਫਲੈਕਟਰ ਲਾ ਕੇ ਚੱਲੋ, ਯੈਲੋ ਲਾਈਟਾਂ ਉਹਨਾਂ ਦੀਆਂ ਚੱਲਦੀਆਂ ਹੋਣੀਆਂ ਚਾਹੀਦੀਆਂ। ਆਪਣਾ ਜ਼ਿੰਦਗੀ ਨਾਲੋਂ ਵੱਡੀ ਕੋਈ ਵੀ ਚੀਜ਼ ਨਹੀਂ ਤੇ ਜਿਹੜੀ ਰਫਤਾਰ ਹੈ, ਰਫਤਾਰ ਹਮੇਸ਼ਾ ਉਸੇ ਹਿਸਾਬ ਨਾਲ ਰੱਖੋ ਤਾਂ ਕਿ ਜਿਹੜੀ ਜ਼ਿੰਦਗੀ ਆ, ਦੂਸਰੇ ਦਿਨ ਵੀ ਆਪਾਂ ਗੱਡੀ ਚਲਾਉਣੀ ਆ ਤੇ ਆਪਣੀ ਜਿਹੜੀ ਉਮਰ ਹੈ ਲੰਬੀ ਹੋਵੇ ਤੇ ਪੰਜਾਬ ਹੱਸਦਾ ਵਸਦਾ ਰਵੇ ਤੇ ਇੱਕ ਚੰਗਾ ਪੰਜਾਬ, ਪ੍ਰਫੁੱਲਤ ਪੰਜਾਬ ਹੋਵੇ।
ਅਵਾਰਾ ਗਊਆਂ ਮੈਡਮ ਜ਼ਿਆਦਾ ਘੁੰਮ ਰਹੀ, ਉਹਨਾਂ ਵਾਸਤੇ ਕੁਛ ਕਰੋ।
ਅੱਜ ਇਹ ਜਿਹੜੇ ਸਟਿੱਕਰ ਹੈ ਸਿਰਫ ਕਮਰਸ਼ੀਅਲ ਵਹੀਕਲ ਤੇ ਲਗਾਏ ਜਾ ਰਹੇ ਆ। ਇਸ ਤੋਂ ਬਾਅਦ ਅਸੀਂ ਗਊਆਂ ਦੇ ਉੱਪਰ ਵੀ ਸਟਿੱਕਰ ਲਗਾਵਾਂਗੇ।
ਅੱਜ ਜਿਹੜਾ ਸਟੇਟ ਮੀਡੀਆ ਦੇ ਨਾਲ ਰਲ ਕੇ ਇਦਾਂ ਦਾ ਉਪਰਾਲਾ ਕੀਤਾ ਗਿਆ, ਇਦਾਂ ਦੇ ਹੋਰ ਵੀ ਉਪਰਾਲੇ ਕੀਤੇ ਜਾਣਗੇ?
ਸਟੇਟ ਮੀਡੀਆ ਜਿਹੜਾ ਕਲੱਬ ਹੈ, ਇਹ ਟਾਈਮ ਟੂ ਟਾਈਮ ਬੜੇ ਵਧੀਆ ਉਪਰਾਲੇ ਕਰ ਰਿਹਾ ਤੇ ਲੇਕਿਨ ਅੱਜ ਵੀ ਜਿਹੜਾ ਇਹਨਾਂ ਨੇ ਟੰਡਨ ਭਾਜੀ ਨੇ ਉਪਰਾਲਾ ਕੀਤਾ, ਇਹ ਵੀ ਬਹੁਤ ਅੱਛਾ ਵਾ ਤਾਂ ਕਿ ਜਿਹੜੀ ਜਵਾਨੀ ਹੈ ਜਿਹੜੀ ਥੋੜੀ ਜੀ ਤੇਜ਼ ਰਫ਼ਤਾਰ ਨਾਲ ਚੱਲਦੀ ਆ ਤੇ ਉਹਨਾਂ ਦੀ ਜਿਹੜੀ ਆ ਜਾਨ ਮਾਲ ਦੀ ਰੱਖਿਆ ਸਭ ਤੋਂ ਵਧੀਆ ਹੈ।
ਭਾਜੀ ਅੱਜ ਮੈਡਮ ਨਾਲ ਆਏ ਆ, ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਹਲਕੇ ਦੇ ਐਮਐਲਏ ਮਾਨਯੋਗ ਰਜਿੰਦਰਪਾਲ ਕੌਰ ਛੀਨਾ ਦੇ ਨਾਲ ਮਿਲ ਕੇ ਸਟੇਟ ਮੀਡੀਆ ਕਲੱਬ ਵੱਲੋਂ ਅਸੀਂ ਜਿਹੜੇ ਰਿਫਲੈਕਟਰ ਸਟਿੱਕਰ ਜਿਹੜੇ ਢੋਲੇਵਾਲ ਚੌਂਕ ਦੇ ਵਿੱਚ ਲਗਾਉਣੇ ਸ਼ੁਰੂ ਕੀਤੇ ਆ ਤੇ ਇਸੇ ਤਰ੍ਹਾਂ ਹੀ ਐਮਐਲਏ ਸਾਹਿਬ ਨਾਲ ਮਿਲ ਕੇ ਅਸੀਂ ਅਲੱਗ-ਅਲੱਗ ਇਹਨਾਂ ਦੇ ਹਲਕੇ ਦੇ ਵਿੱਚ ਜਿੱਥੇ ਵੀ ਹਾਈਵੇ ਨਿਕਲਦਾ, ਉੱਥੇ ਸਟਿੱਕਰ ਲਗਾਵਾਂਗੇ।
ਜੀ, ਤੇ ਲਗਭਗ ਕਿੰਨੀਆਂ ਗੱਡੀਆਂ ਨੂੰ ਲੱਗ ਚੁੱਕੇ?
1100 ਤੋਂ ਵੱਧ ਹੁਣ ਤੱਕ ਲਾ ਚੁੱਕੇ ਆ।
ਜੀ, ਇਦਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ?
ਬਿਲਕੁਲ, ਹੋਰ ਵੀ ਕੀਤੇ ਜਾਣਗੇ।
ਜਿਵੇਂ ਗਊਆਂ ਦਾ ਜਿਹੜੀਆਂ ਅਵਾਰਾ ਫਿਰਦੀਆਂ, ਉਹਨਾਂ ਲਈ ਕੀ ਉਪਰਾਲਾ?
ਉਹਨਾਂ ਨਾਲ ਅਸੀਂ ਐਮਐਲਏ ਸਾਹਿਬ ਨਾਲ ਮਿਲ ਕੇ ਜਿਹੜੇ ਅਸੀਂ ਬੈਲਟਾਂ ਬਣਵਾ ਲਈਆਂ ਨੇ, ਜਿੰਨੇ ਵੀ ਐਨੀਮਲ ਐਨਜੀਓ ਕੰਮ ਕਰਦੇ ਨੇ, ਉਹਨਾਂ ਨਾਲ ਮਿਲ ਕੇ ਅਸੀਂ ਉਹਨਾਂ ਦੇ ਰਿਫਲੈਕਟਰ ਜਿਹੜੀਆਂ ਬੈਲਟਾਂ ਲਾਵਾਂਗੇ।
ਜੀ, ਐਮਐਲਏ ਸਾਹਿਬ ਦਾ ਸਹਿਯੋਗ ਮਿਲਦਾ ਰਹਿੰਦਾ ਤੁਹਾਨੂੰ?
ਬਿਲਕੁਲ ਬਿਲਕੁਲ, ਉਹ ਹਮੇਸ਼ਾ ਸਾਡੇ ਨਾਲ ਰਹਿੰਦੇ ਆ, ਵਧੀਆ ਕੰਮ ਕਰ ਰਹੇ ਆ। ਇਸ ਟਾਈਮ ਵੀ ਸਾਡੇ ਇੱਕ ਇੱਕ ਕਾਲ ਤੇ ਹੀ ਇਸ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਏ ਆ।
ਕਹਿ ਸਕਦੇ ਸਟੇਟ ਮੀਡੀਆ ਦੇ ਨਾਲ ਐਮਐਲਏ ਸਾਹਿਬ ਹਮੇਸ਼ਾ ਖੜੇ ਰਹਿੰਦੇ ਆ?
ਬਿਲਕੁਲ ਖੜੇ ਰਹਿੰਦੇ ਆ। ਪੱਤਰਕਾਰ ਭਾਈਚਾਰੇ ਨਾਲ ਬਿਲਕੁਲ ਖੜੇ ਰਹਿੰਦੇ ਆ।
ਠੀਕ ਹੈ।
ਯਾਰ, ਆਪਣੇ ਬੰਦੇ ਹੀ ਅੱਗੇ ਚਲੇ ਜਾਂਦੇ ਆ, ਪਤਾ ਨਹੀਂ।
ਕਲੱਬ ਹੈ, ਇਹ ਸਾਡਾ ਪਰਿਵਾਰ ਹੈ। ਜਿੱਥੇ ਸਟੇਟ ਮੀਡੀਆ ਦੇ ਮੈਂਬਰ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਨੇ, ਉੱਥੇ ਤੁਸੀਂ ਵੀ ਸਾਰੇ ਸਾਡੇ ਪਰਿਵਾਰ ਦੇ ਮੈਂਬਰ ਹੋ, ਕਿਉਂਕਿ ਕਿਹਾ ਜਾਂਦਾ ਕਿ ਮੀਡੀਆ ਇੱਕ ਬੜਾ ਵੱਡਾ ਥੰਮ੍ਹ ਹੈ, ਕਿਉਂਕਿ ਜਿਹੜਾ ਪੋਲੀਟੀਸ਼ੀਅਨ ਨੇ ਕੰਮ ਕਰਨਾ, ਲੋਕਾਂ ਦੇ ਵਿੱਚ ਲਿਜਾਣਾ ਮੀਡੀਆ ਦਾ ਉਪਰਾਲਾ ਹੁੰਦਾ। ਸੋ ਮੈਂ ਮੀਡੀਆ ਵਾਲੇ ਵੀ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਮੂਵਮੈਂਟ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਚ ਕੀਤਾ।
ਜ਼ਿਆਦਾ ਜ਼ੂਮ ਕਰ ਲੈ ਇੱਥੋਂ। ਮੈਡਮ ਜੀ, ਇੱਧਰ। ਭਾਜੀ।